ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਪੱਖੀ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਪਸ਼ੂ ਪਾਲਣ ਦਾ ਬਾਈ ਹੁਣਾਂ ਦਾ ਕੰਮ ਆ ਜੀ। ਪਸ਼ੂ ਗਿਣਤੀ 'ਚ ਤਾਂ ਘੱਟ ਨੇ, ਪਰ ਹੈ ਸਾਰੇ ਚੰਗੇ ਹੀ ਆ ਜੀ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਹੁਣਾਂ ਨੇ ਵਿਕਾਊ ਕੀਤੀ ਹੈ ਜੀ। ਇਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ ਜੀ, ਉਹ ਮਾਲਕਾਂ ਦੁਆਰਾ ਦੱਸੀ। ਬਾਈ ਦੇ ਦੱਸਣ ਮੁਤਾਬਕ ਜੀ, ਸੂਆ ਪਹਿਲਾ ਸੂੰਦੀ ਹੈ ਜੀ, ਮੂੰਹ ਤੋਂ ਚਾਰ ਦੰਦ ਆ ਜੀ। ਹਾਲਾਂਕਿ ਮੈਂ ਚੈੱਕ ਨਹੀਂ ਕੀਤੀ, ਆ ਕੇ ਤੁਸੀਂ ਆਪਦਾ ਚੈੱਕ ਕਰ ਸਕਦੇ ਹੋ ਜੀ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਮਦਰ ਮਿਲਕ ਰਿਕਾਰਡ ਬਾਈ ਇਹਦਾ 45 ਕਿਲੋ ਦਾ ਦੱਸਦਾ ਤੇ ਤਿਆਰੀ ਕਰਮ ਵਾਲੀ ਨੇ ਕਮਾਲ ਦੀ ਕੀਤੀ ਹੋਈ ਆ। ਡੇਟ ਮੁਤਾਬਕ 3 ਤੋਂ 4 ਦਿਨ ਪਏ ਆ ਜੀ। ਹਾਈਟ ਵੀ ਚੰਗੀ ਆ, ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਕਿ ਬਾਈ ਦੇ ਮੋਢੇ ਤੀਕਰ ਆਉਂਦੀ ਆ ਜੀ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਹਜੇ 2-3 ਦਿਨ ਡੇਟ ਮੁਤਾਬਕ ਪਏ ਆ ਜੀ। ਦੋ ਤਿੰਨਾਂ ਦਿਨਾਂ ਤੱਕ ਇੱਥੇ ਬੰਨ੍ਹ ਲਓ ਜੀ, ਕੋਈ ਗੱਲ ਨਹੀਂ। ਦੋ ਤਿੰਨਾਂ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਪਹਿਲੇ ਸੂਏ ਬਾਈ ਦੱਸਦਾ ਕਿ 28 ਤੋਂ 30 ਕਿਲੋ ਦੀ ਉਮੀਦ ਆ ਜੀ। ਜਿਹੜੇ ਹਿਸਾਬ ਨਾਲ ਤਿਆਰੀ ਕੀਤੀ ਆ, ਹਵਾਨਾ ਗਵਾਹੀ ਵੀ ਭਰਦਾ ਬਈ 28 ਤੋਂ 30 ਕਿਲੋ ਕੋਈ ਬਾਹਲਾ ਨਹੀਂ ਜੀ। ਤਿਆਰੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਠੰਡੀ ਸੀਲ ਪੂਰੀ ਆ। ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਸੀਮਨ ਆਪ ਵੀ ਚੰਗੇ ਦੀ ਆ ਤੇ ਬਾਈ ਦੱਸਦਾ ਕਿ ਲਵਾਇਆ ਵੀ ਚੰਗਾ ਗਾ, ਪਰ ਆਪਣੇ ਕੋਲੋਂ ਸਟ੍ਰੋ ਮਿਸ ਹੋ ਗਿਆ ਜੀ। ਸੋਹਣਾ ਥਣ ਆ, ਕੱਲਾ ਕੱਲਾ ਨੇੜੇ ਤੋਂ ਚੈੱਕ ਕਰ ਲਓ, ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਠੰਡੀ ਸੀਲ ਪੂਰੀ ਹੈ ਜੀ। ਡਿਮਾਂਡ ਇਹਦੀ ਬਾਈ 1,15,000 ਰੁਪਈਆ ਕਰਦੇ ਆ, ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਤਸੱਲੀ ਪਰਖ ਤੁਸੀਂ ਕਰਨੀ ਆ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਧੰਨਵਾਦ ਜੀ।